ਅਗਰ ਤੁਹਾਡੀ ਜੇਬ ਦੇ ਵਿੱਚ ਪੈਸੇ ਹੈਗੇ ਘੱਟ ਤੇ ਦਿਲ ਨੂੰ ਤਾਂ ਲੱਗਦੀ ਹੈ ਨਾ ਸੱਟ।
ਹੂੰ ਲੱਗਦੀ ਹੈ ਵੀਰੇ।
ਤੇ ਉਹਦਾ ਇੱਕ ਹੱਲ ਕੀ ਆ ਕਿ ਆਪਣੇ ਕੋਲ ਲੋਨ ਦੀ ਆਪਸ਼ਨ ਆ ਗਈ ਆ।
ਲੋਨ ਲਈ ਕਿਹੜੇ ਕਿਹੜੇ ਡਾਕੂਮੈਂਟਾਂ ਦੀ ਲੋੜ ਪੈਂਦੀ ਆ?
ਦੇਖੋ ਜੀ, ਲੋਨ ਲਈ ਸਭ ਤੋਂ ਪਹਿਲਾਂ ਤੇ ਬਹੁਤ ਸਾਰੀਆਂ ਕੁਐਰੀਆਂ ਇਹਨਾਂ ਦੀਆਂ ਹੈਗੀਆਂ। ਮੇਰੇ ਕੋਲ ਆ ਕੇ ਇਹਨਾਂ ਨੇ ਕੁਐਸਚਨ ਕੀਤਾ ਹੈ ਕਿ ਬਾਈ ਜੀ, ਅਗਰ ਮੈਂ ਕਾਰ ਲੈਣੀ ਹੋਵੇ ਤੇ ਮੈਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ, ਕਿਹੜੇ ਉਹ ਟੈਕਨੀਕਲ ਚੀਜ਼ਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਕੋਲ ਇਨਕਮ ਪ੍ਰੂਫ ਹੈਗਾ ਆ।
ਹਾਂਜੀ ਵੀਰੇ। ਹਾਂਜੀ,
ਠੀਕ ਹੈ ਜੀ। ਇਨਕਮ ਪ੍ਰੂਫ ਕੀ ਹੁੰਦਾ ਕਿ ਤੁਸੀਂ ਕਿਹੜੀ ਚੀਜ਼ ਤੋਂ ਤੁਹਾਨੂੰ ਕਮਾਈ ਆ ਰਹੀ ਹੈ।
ਸਭ ਤਰ੍ਹਾਂ ਦੇ ਲੋਕ ਨੇ, ਮਿਡਲ ਕਲਾਸ ਵੀ ਨੇ, ਰਿਚ ਵੀ ਨੇ, ਹਨਾ।
ਬਿਲਕੁਲ, ਹਾਂਜੀ ਹਾਂਜੀ,
ਕਿਸੇ ਦੀ ਤਨਖਾਹ ਲੱਖ ਵੀ ਹੈ, ਕਿਸੇ ਦੀ ਆਪਾਂ ਕਹਦੇ ਵੀ ਕੁਝ ਵੀ ਹੈ ਨਹੀਂ, ਲਗਭਗ ਨਾ ਮਤਲਬ 10-15 ਹਜ਼ਾਰ।
ਬਿਲਕੁਲ ਜੀ।
ਕਿੱਦਾਂ ਦੇ ਬੰਦੇ ਨੂੰ ਕਿੱਦਾਂ ਦੀ ਕਾਰ ਲੈਣੀ ਚਾਹੀਦੀ ਆ?
ਦੇਖੋ ਜੀ, ਬੈਂਕ ਨੇ ਤੁਹਾਡੇ ਕੋਲ ਇੱਕੋ ਹੀ ਕੁਐਸਚਨ ਕਰਨਾ, ਅਗਰ ਤੁਹਾਡੀ ਤਨਖਾਹ 15,000 ਆ ਤੇ ਤੁਹਾਡੀ ਕਿਸ਼ਤ ਜਿਹੜੀ 5,000 ਤੋਂ ਵੱਧ ਨਾ ਬਣੇ।
ਹਾਂਜੀ। ਠੀਕ। ਲਓ ਜੀ ਮਿੱਤਰੋ, ਅੱਜ ਦੀ ਜਿਹੜੀ ਇਹ ਵੀਡੀਓ ਬਾਈ ਹਨਾ, ਤੁਸੀਂ ਆਪਣੇ ਜਿਹੜੇ ਬਜ਼ੁਰਗ ਹੋਣਗੇ ਉਹ ਤਾਂ ਸਾਨੂੰ ਆਸ਼ੀਰਵਾਦ ਦੇਣਗੇ, ਤੇ ਜਿਹੜੇ ਆਪਣੇ ਛੋਟੇ ਭਰਾ ਵੱਡੇ ਭਰਾ ਜਿਹੜੇ ਹੋਣਗੇ ਉਹ ਸ਼ਾਬਾਸ਼ੀ ਦੇਣਗੇ ਬਾਈ।
ਹਾਂਜੀ,
ਤੇ ਬਾਈ ਇੰਨੀ ਘੈਂਟ ਵੀਡੀਓ ਤੁਹਾਨੂੰ ਦਵਾਂਗੇ, ਮੈਨੂੰ ਨਹੀਂ ਲੱਗਦਾ ਕੋਈ ਹੋਰ ਦੇਊਗਾ ਬਾਈ ਹਨਾ। ਮੈਨੂੰ ਕੋਸ਼ਿਸ਼ ਹੁੰਦੀ ਹੈ ਕਿ ਮੈਂ ਮਹੀਨੇ 'ਚ 2-3 ਵੀਡੀਓ ਇਦਾਂ ਦੀਆਂ ਦਵਾਂ ਤੁਹਾਨੂੰ ਬਾਈ ਹਨਾ, ਕਿਉਂਕਿ ਬਾਈ ਆਪਣਾ ਪੇਜ ਆ ਵੀ ਡੇਲੀ ਇਹਨਾਂ ਦੀ ਇੰਨੀ ਜ਼ਿਆਦਾ ਅਪਡੇਟ ਹੁੰਦੀ ਹੈ ਵੀਰੇ ਵੀ ਅੰਤਾਂ ਦੀਆਂ ਕਾਰਾਂ ਹੁੰਦੀਆਂ ਆਪਣੇ ਪੇਜ ਉੱਤੇ।
ਬਿਲਕੁਲ ਜੀ,
ਤੇ ਨਾਲ ਕਾਰ ਲੈਣੀ ਕਿਵੇਂ ਹੈ, ਕੋਈ ਵਿਆਜ ਕਿੱਦਾਂ ਲੱਗਦਾ ਹਨਾ ਵੀਰੇ, ਜੇ ਕੋਈ ਲੋਨ ਕਰਾਉਂਦਾ ਤਾਂ ਕਿੱਦਾਂ ਦੀ ਕਾਰ ਲੈਣੀ ਚਾਹੀਦੀ ਹੈਗੀ, ਤੇ ਕੁਝ ਅਵੇਅਰਨੈਸ ਦੀਆਂ ਗੱਲਾਂ ਜਿਹੜੀਆਂ ਆਪਾਂ ਤੁਹਾਨੂੰ ਦੱਸਾਂਗੇ ਬਾਈ। ਐਂਡ ਤੱਕ ਬਣੇ ਰਹੋ ਮੇਰਾ ਭਰਾ, ਵੀਡੀਓ ਸ਼ੇਅਰ ਕਰ ਦਿਓ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹਨਾ। ਤੇ ਬਸ ਮਿਲਦੇ ਰਿਹਾ ਕਰੋ ਬਾਈ ਹਨਾ, ਆਉਂਦੇ ਜਾਂਦੇ ਯਾਰ ਸਵਾਦ ਆਉਂਦਾ ਮਿਲ ਕੇ ਮਿੱਤਰਾਂ ਨੂੰ, ਬਹੁਤ ਘੈਂਟ ਬੰਦੇ ਨੇ ਵੀਰੇ ਇਹ।
ਬਹੁਤ ਵਧੀਆ ਗੱਲ ਬਾਈ ਜੀ ਨੇ। ਦੇਖੋ ਜੀ, ਮੇਲਾ ਮਿਲਦਿਆਂ ਗਿਲਦਿਆਂ ਦਾ।
ਹਾਂ
ਤੇ ਬਾਈ ਜੀ ਮੇਰੇ ਕੋਲ ਆਏ ਆ, ਬਹੁਤ ਸਾਰੀਆਂ ਕੁਐਰੀਆਂ ਇਹਨਾਂ ਦੀਆਂ ਹੈਗੀਆਂ। ਮੇਰੇ ਕੋਲ ਆ ਕੇ ਇਹਨਾਂ ਨੇ ਕੁਐਸਚਨ ਕੀਤਾ ਹੈ ਕਿ ਬਾਈ ਜੀ, ਅਗਰ ਮੈਂ ਕਾਰ ਲੈਣੀ ਹੋਵੇ ਤੇ ਮੈਨੂੰ ਕਿਹੜੀਆਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ, ਕਿਹੜੇ ਉਹ ਟੈਕਨੀਕਲ ਚੀਜ਼ਾਂ ਆ, ਕਿਹੜੇ ਪੁਆਇੰਟ ਆ ਜਿਹੜੇ ਮੈਨੂੰ ਧਿਆਨ 'ਚ ਰੱਖ ਕੇ ਗੱਡੀ ਲੈਣੀ ਚਾਹੀਦੀ ਆ।
ਹਾਂਜੀ ਵੀਰੇ। ਹਾਂ ਵੀਰੇ।
ਤੇ ਬਾਈ ਜੀ, ਉਹ ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਸਭ ਤੋਂ ਪਹਿਲਾਂ ਤੁਸੀਂ ਡੀਲਰਸ਼ਿਪ 'ਚ ਕਿੱਥੇ ਖੜ੍ਹੇ ਹੋ, ਤੁਹਾਨੂੰ ਉਹਨਾਂ ਦਾ ਪਤਾ ਹੋਣਾ ਚਾਹੀਦਾ ਹੈ।
ਹਾਂ ਠੀਕ ਹੈ ਵੀਰੇ,
ਉਹਨਾਂ ਦੇ review ਤੁਹਾਨੂੰ ਪਹਿਲਾਂ ਪਤਾ ਹੋਣੇ ਚਾਹੀਦੇ, ਉਹ ਕਿਹੋ ਜਿਹੀਆਂ ਕਾਰਾਂ ਵੇਚਦੇ ਆ, ਕਿੰਨਾ ਪੁਰਾਣਾ ਬੰਦਾ।
ਵੀ ਕਿੰਨਾ ਪੁਰਾਣਾ ਬੰਦਾ ਇਹ ਵੀ ਦੇਖਣਾ ਜ਼ਰੂਰੀ ਹੈ ਨਾ ਵੀਰੇ।
ਹਾਂਜੀ, ਬਿਲਕੁਲ ਜੀ। ਤੇ ਉਹ ਬੰਦਾ ਜ਼ਰੂਰੀ ਨਹੀਂ ਕਿ ਇਹ ਕੋਈ ਬੰਦਾ ਨਵਾਂ ਆ ਤੇ ਉਹਦੇ ਕੋਲ ਗੱਡੀਆਂ ਮਾੜੀਆਂ ਹੋਣਗੀਆਂ, ਬਟ ਉਹ ਬੰਦੇ ਦੇ ਉਹਦੇ ਬੰਦੇ ਦੇ ਸਟਾਕ ਦੇ ਵਿੱਚ ਜਾਓ, ਉਹਦੀਆਂ ਗੱਡੀਆਂ ਦੇਖੋ ਇੱਕ ਵਾਰੀ, ਉਹਨਾਂ ਦੇ ਰੇਟ ਵੀ ਟਰਾਈ ਕਰੋ, ਪਲੱਸ ਗੱਡੀਆਂ ਦੀ ਕੰਡੀਸ਼ਨ ਵੀ ਦੇਖੋ।
ਹਾਂ ਹਾਂ ਠੀਕ ਹੈ ਵੀਰੇ।
ਓਵਰਆਲ ਜੋ ਤੁਸੀਂ ਦੇਖ ਸਕਦੇ ਹੋ, ਇਹ ਚੀਜ਼ਾਂ ਤੁਹਾਡੇ ਹੱਥ 'ਚ ਆ। ਬਟ ਜਿਹੜੀਆਂ ਗੁੱਝੀਆਂ ਗੱਲਾਂ ਨੇ, ਜਿਵੇਂ ਕਿ ਤੁਸੀਂ ਗੱਡੀ ਲੈਣੀ, ਮੰਨ ਲਓ ਮੇਰੇ ਕੋਲ ਆ ਸਿਆਜ ਗੱਡੀ ਖੜ੍ਹੀ ਹੈ, ਤੁਸੀਂ ਲੈਣ ਆ ਗਏ, ਹੈ ਨਾ ਜੀ, ਤੇ ਤੁਸੀਂ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ?
ਠੀਕ ਹੈ ਵੀਰੇ।
ਸਭ ਤੋਂ ਪਹਿਲਾਂ ਤਾਂ ਕਿਲੋਮੀਟਰ, ਪਹਿਲੀ ਗੱਲ।
ਠੀਕ ਹੈ ਵੀਰੇ।
ਤੇ ਕਿਲੋਮੀਟਰ ਤੁਸੀਂ ਮੈਨੂੰ ਪੁੱਛਿਆ ਕਿੰਨੀ ਚੱਲੀ, ਜੈਨੂਅਨ ਚੱਲੀ ਆ, ਕਈ ਵਾਰੀ ਮੀਟਰ ਟੈਂਪਰ ਹੋਇਆ ਸਾਡੇ ਕੋਲ ਵੀ ਆ ਜਾਂਦਾ।
ਹੂੰ ਹੂੰ
ਅਸੀਂ ਬਾਈ ਜੀ ਏਜੰਸੀ ਦਾ ਰਿਕਾਰਡ ਦਿੰਦੇ ਆ। ਉਹ ਤੁਹਾਡੀ ਪਹਿਲੀ ਗੱਲ ਦਾ ਇਹ ਜਵਾਬ ਆ ਕਿ ਜਿਸ ਗੱਡੀ ਦਾ ਟੋਟਲ ਰਿਕਾਰਡ ਹੈ ਪ੍ਰੋਪਰ ਸਰਵਿਸਾਂ ਕੰਪਨੀ 'ਚ ਹੋਈਆਂ ਨੇ, ਉਹਦਾ ਮੀਟਰ ਬਿਲਕੁਲ ਹੈਗਾ ਜੈਨੂਅਨ।
ਠੀਕ ਹੈ।
ਦੂਜੀ ਗੱਲ ਦਾ ਧਿਆਨ ਤੁਸੀਂ ਕੀ ਰੱਖਣਾ ਕਿ ਐਕਸੀਡੈਂਟ ਹੈ, ਮੰਨ ਲਓ ਤੁਹਾਨੂੰ ਕੋਈ ਜੱਜਮੈਂਟ ਨਹੀਂ ਐਕਸੀਡੈਂਟ ਦੀ, ਪੇਂਟ ਵਰਕ ਅਸੀਂ ਖੁਦ ਤੁਹਾਨੂੰ ਦੱਸ ਦਿੰਦੇ ਹਾਂ।
ਹਾਂਜੀ ਹਾਂ।
ਤੇ ਬਾਈ ਜੀ ਪੇਂਟ ਵਰਕ ਤੇ ਐਕਸੀਡੈਂਟ ਦੇ ਵਿੱਚ ਵੀ ਇੱਕ ਬਹੁਤ ਬੜਾ ਡਿਫਰੈਂਸ ਹੁੰਦਾ।
ਹੂੰ।
ਬਹੁਤ ਸਾਰੇ ਮੇਰੇ ਸਰੋਤੇ ਭਰਾ ਮੈਨੂੰ ਫੋਨ ਕਰ ਲੈਂਦੇ ਆ ਕਿ ਭਾਜੀ ਗੱਡੀ ਪੇਂਟ ਕਿੰਨੀ ਕੁ ਹੈ, ਇਕੱਲੇ ਬੰਪਰ ਹੀ ਪੇਂਟ ਨੇ।
ਹਾਂਜੀ ਵੀਰੇ।
ਤੇ ਉਹਨਾਂ ਨੂੰ ਮੈਂ ਇਹ ਚੀਜ਼ ਕਲੀਅਰ ਕਰਨਾ ਚਾਹੁੰਦਾ ਕਿ ਜਿਹੜੇ ਕਾਰ ਬਾਜ਼ਾਰ ਹੈ ਉਹਦੇ 'ਚ ਪਹਿਲੋਂ ਕੰਮ ਜਿਹੜਾ ਉਹ ਪੇਂਟ ਵਰਕ ਹੀ ਹੁੰਦਾ ਪੁਰਾਣੀਆਂ ਗੱਡੀਆਂ ਦੇ ਮਾਮਲੇ 'ਚ, ਕਿਉਂਕਿ ਸਕਰੈਚ ਵਾਲੀ, ਡੈਂਟ ਵਾਲੀ ਗੱਡੀ ਜਿਹਦਾ ਪੇਂਟ ਫੇਡ ਹੋ ਗਿਆ ਆ, ਉਹ ਗੱਡੀ ਦਾ ਪਹਿਲਾ ਵਰਕ ਜਿਹੜਾ ਪੇਂਟ ਰੀਪੇਂਟ ਵਰਕ ਹੀ ਹੋਣਾ ਜੀ, ਕਿਉਂਕਿ ਉਹ ਕਾਰ ਬਾਜ਼ਾਰ 'ਚ ਗੱਡੀ ਤਾਂ ਹੀ ਆ ਸਕਦੀ ਆ ਅਗਰ ਉਹ ਦੇਖਣ ਨੂੰ ਬਿਲਕੁਲ ਫਿੱਟ ਹੋਊਗੀ।
ਪੁਰਾਣੀਆਂ ਗੱਡੀਆਂ ਦਾ। ਹੂੰ। ਹਾਂ, ਦੇਖਣ ਨੂੰ ਸੋਹਣੀ ਹੈ। ਹਾਂ ਵੀਰੇ।
ਠੀਕ ਹੈ ਜੀ, ਪਹਿਲੀ ਫਿਟਨੈਸ ਹੋ ਗਈ ਉਹਦੀ ਫਿਜ਼ੀਕਲ ਦੇਖਣ ਵਾਲੀ ਫਿਟਨੈਸ।
ਹਾਂ, ਉਹ ਵੀ ਆਪਾਂ ਨੂੰ ਵੀ ਹੁੰਦਾ ਵੀਰੇ ਨਾ ਵੀ ਆਪਾਂ ਜਦੋਂ ਗੱਡੀ ਲਈਏ, ਆਪਾਂ ਇਦਾਂ ਦੀ ਗੱਡੀ ਲਈਏ ਜਿਹੜੀ ਆਪਣੀ ਅੱਖਾਂ ਨੂੰ ਵਧੀਆ ਲੱਗੇ, ਹਨਾ।
ਬਿਲਕੁਲ ਜੀ,
ਬਾਈ ਚਾਂਸ ਬਾਈ ਉਹ ਸਕ੍ਰੈਚ ਸੱਪਾ ਉਹ ਕਲੀਅਰ ਕਰਾਉਣਾ ਪੈਂਦਾ ਹੈ, ਹਨਾ ਵੀਰੇ।
ਕਰਾਉਣਾ ਪੈਂਦਾ। ਠੀਕ ਹੈ, ਦੂਜੀ ਗੱਲ ਬਾਈ ਜੀ ਆ ਜਾਂਦੀ ਫਿਰ ਇੰਜਣ ਗੇਅਰ ਦੀ ਤੇ ਐਕਸੀਡੈਂਟਲ ਕੇਸ ਦੀ।
ਹੂੰ।
ਹੁਣ ਐਕਸੀਡੈਂਟਲ ਵੱਲ ਜਾਂਦੇ ਆ ਤੇ ਬਾਈ ਜੀ ਗੱਡੀ ਦੇ ਮੰਨ ਲਓ ਮੇਨ ਚੀਜ਼ਾਂ ਹੁੰਦੀਆਂ, ਐਪਰਨ ਹੋ ਗਏ, ਪਿੱਲਰ ਹੋ ਗਏ, ਸ਼ਰਾਊਡ ਹੋ ਗਿਆ, ਉਸ ਤੋਂ ਬਾਅਦ ਉਹਦੀ ਚੈਸੀ ਹੋ ਗਈ ਤੇ ਪਲੱਸ ਉਹਦੀਆਂ ਪਾਰਟੀਕੂਲਰ ਜਿਹੜੇ ਦਰਵਾਜ਼ੇ ਆ, ਪੀਸ ਜਿਹਨੂੰ ਕਹਿੰਦੇ ਆਪਾਂ, ਉਹ ਸਾਰੀਆਂ ਚੀਜ਼ਾਂ ਅਗਰ ਜੈਨੂਅਨ ਹੈਗੀਆਂ, ਅਗਰ ਫਰੰਟ ਗੱਡੀ ਦਾ ਸੀਲਡ ਆ, ਉਹ ਗੱਡੀ ਦੀ ਵੇਟੇਜ ਜ਼ਿਆਦਾ ਹੁੰਦੀ ਆ, ਵਧੀਆ ਮੰਨੀ ਜਾਂਦੀ ਆ।
ਹਾਂਜੀ ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ
ਤੇ ਜੈਨੂਅਨ ਚੱਲੀ ਕਾਰ ਦੀ ਨਿਸ਼ਾਨੀ ਮੈਂ ਤੁਹਾਨੂੰ ਦੱਸ ਹੀ ਦਿੱਤੀ ਆ, ਕੰਪਨੀ ਦਾ ਰਿਕਾਰਡ ਹੋਣਾ ਚਾਹੀਦਾ।
ਹਾਂਜੀ
ਤੇ ਪੇਂਟ ਵਰਕ ਜਿਹੜਾ ਇੱਕ ਮਾਈਨਰ ਚੀਜ਼ ਹੈ, ਐਕਸੀਡੈਂਟਲ ਇੱਕ ਮੇਜਰ ਚੀਜ਼ ਹੈ।
ਹਾਂਜੀ ਵੀਰੇ। ਠੀਕ ਹੈ।
ਤੇ ਕਈ ਮੇਰੇ ਵੀਰ ਇਦਾਂ ਦੇ ਆ ਜਿਨ੍ਹਾਂ ਨੂੰ ਅਸੀਂ ਕੁਛ ਮਾਈਨਰ ਐਕਸੀਡੈਂਟ ਗੱਡੀਆਂ ਤਿਆਰ ਵੀ ਕਰ ਦਿੰਦੇ ਆ, ਕਿਉਂਕਿ ਉਹਨਾਂ ਦਾ ਬਜਟ ਹੁੰਦਾ ਘੱਟ।
ਠੀਕ ਹੈ। ਹਾਂਜੀ।
ਮੰਨ ਲਓ ਜਿਹੜੀ ਗੱਡੀ 8 ਲੱਖ ਵਾਲੀ ਹੈ, ਅਗਰ ਉਹਨਾਂ ਨੂੰ 6 ਲੱਖ 'ਚ ਆਪਾਂ ਦੇਣੀ ਹੋਵੇ ਤੇ ਉਹਨਾਂ ਨੂੰ ਆਪਾਂ ਇਹੋ ਜਿਹੀ ਗੱਡੀ ਦੇਵਾਂਗੇ ਜਿਹੜੀ ਗੱਡੀ ਮਾਈਨਰ ਹਿੱਟ ਤੋਂ ਤਿਆਰ ਹੋ ਗਈ, ਕਿਉਂਕਿ ਫੁੱਲ ਲੋਨ ਹੋ ਜਾਏਗਾ ਕਾਰ ਤੇ, ਉਹਨਾਂ ਦੇ ਬਜਟ ਦੇ ਵਿੱਚ ਕਾਰ ਆ ਜਾਏਗੀ, ਮਾਡਲ ਹੋ ਜਾਏਗਾ ਉੱਚਾ।
ਹੂੰ। ਠੀਕ ਹੈ। ਹਾਂ ਹਾਂ ਹਾਂ। ਉਹਨਾਂ ਦੇ ਬਜਟ ਦਾ। ਹੂੰ
ਉਸ ਕੇਸ ਦੇ ਵਿੱਚ ਬਾਈ ਜੀ ਉਹ 100 ਦੇ ਵਿੱਚੋਂ 2 ਜਾਂ 3 ਕੇਸ ਹੀ ਹੁੰਦੇ ਆ ਉਹਦੇ, ਤੇ ਉਹਨਾਂ ਨੂੰ ਅਸੀਂ ਦੱਸ ਕੇ ਉਹ ਗੱਡੀ ਰੀਬਿਲਟ ਕਰ ਦਿੰਦੇ ਆ, ਰੀਫੈਬਰੀਕੇਟ ਕਰ ਦਿੰਦੇ ਆ।
ਹੂੰ ਹੂੰ। ਠੀਕ ਹੈ ਵੀਰੇ।
ਜਾਂ ਕਈ ਵਾਰੀ ਕੋਈ ਇੰਜਣ ਦੀ ਕੰਪਲੇਂਟ ਜ਼ਿਆਦਾ ਹੁੰਦੀ ਆ, ਉਹ ਗੱਡੀ ਸਸਤੀ ਹੋ ਜਾਂਦੀ ਸਾਡੇ ਕੋਲ, ਫਿਰ ਅਸੀਂ ਉਹਦਾ ਇੰਜਣ ਦਾ ਵਰਕ ਜਿਹੜਾ ਆ ਪ੍ਰੋਪਰ ਗਾਈਡਲਾਈਨ ਦੇ ਵਿੱਚ ਰਹਿ ਕੇ, ਪ੍ਰੋਪਰ ਕੈਲੀਬ੍ਰੇਸ਼ਨ ਦੇ ਵਿੱਚ ਰਹਿ ਕੇ ਉਹਨਾਂ ਨੂੰ ਫਿਰ ਇੰਜਣ ਦੀ ਵੀ ਗਾਰੰਟੀ ਦਿੰਦੇ ਆ।
ਓਕੇ। ਠੀਕ ਹੈ। ਓਕੇ। ਤੇ ਇਹ ਤਾਂ ਚਲੋ ਵੀਰੇ ਹੋ ਗਈ, ਠੀਕ ਹੈ, ਮੰਨ ਕੇ ਚਲੋ ਵੀ ਆਪਾਂ ਬੰਦੇ ਨੇ ਗੱਡੀ ਵੀ ਲੈ ਲਈ, ਹਨਾ।
ਹਾਂਜੀ
ਤੇ ਉਸ ਤੋਂ ਬਾਅਦ ਇੱਕ ਦੂਜੀ ਟਰਮ ਆਉਂਦੀ ਹੈਗੀ ਲੋਨ ਦੀ, ਹਨਾ।
ਬਿਲਕੁਲ ਜੀ। ਦੇਖੋ ਜੀ, ਗੱਡੀ ਤਾਂ ਤੁਸੀਂ ਲੈਣ ਆ ਗਏ, ਅਗਰ ਤੁਹਾਡੀ ਜੇਬ ਦੇ ਵਿੱਚ ਪੈਸੇ ਹੈਗੇ ਘੱਟ ਤੇ ਦਿਲ ਨੂੰ ਤਾਂ ਲੱਗਦੀ ਆ ਨਾ ਸੱਟ, ਤੇ ਉਹਦਾ ਇੱਕ ਹੱਲ ਕੀ ਆ ਕਿ ਆਪਣੇ ਕੋਲ ਲੋਨ ਦੀ ਆਪਸ਼ਨ ਆ ਗਈ ਆ।
ਹਾਂਜੀ ਹਾਂ। ਹੂੰ ਹੂੰ। ਲੱਗਦੀ ਹੈ ਵੀਰੇ ਲੋਨ ਦੀ।
ਹੁਣ ਲੋਨ ਬਾਈ ਜੀ ਦੋ ਤਰੀਕੇ ਨਾਲ ਹੁੰਦਾ ਆ, ਇੱਕ ਤਾਂ ਹੁੰਦਾ ਆ ਰਿਡਿਊਸਿੰਗ, ਇੱਕ ਹੁੰਦਾ ਫਲੈਟ।
ਹਾਂਜੀ। ਫਲੈਟ।
ਦੱਸਣ ਦੇ ਵਿੱਚ ਦੋ ਤਰੀਕੇ ਆ, ਬਟ ਬੇਸਿਕਲੀ ਹੁੰਦਾ ਰਿਡਿਊਸਿੰਗ ਹੀ ਆ।
ਠੀਕ ਹੈ।
ਤੇ ਸਾਰੀਆਂ ਬੈਂਕਾਂ ਜਿਹੜੀਆਂ ਰਿਡਿਊਸਿੰਗ ਲੋਨ ਕਰਦੀਆਂ ਆ, ਆਪਾਂ ਉਹਨਾਂ ਨੂੰ ਫਲੈਟ ਦੱਸਦੇ ਆ ਐਵਰੇਜ ਕੱਢ ਕੇ।
ਉਹ ਜਿਹੜੀਆਂ ਟੈਕਨੀਕਲ ਟਰਮਸ ਹੈਗੀਆਂ ਐਵਰੇਜ ਤੇ ਤੁਸੀਂ ਇਹੀ ਪੁੱਛਣਾ, ਜਿਹਨੂੰ ਵੀ ਪੁੱਛਣਾ ਆ ਕਿ ਤੁਹਾਨੂੰ ਫਲੈਟ ਕਿੰਨਾ ਲੱਗ ਰਿਹਾ ਜੀ। ਫਲੈਟ ਲੋਨ ਲਓਗੇ, ਉਹਨੂੰ ਪੂਰਾ 5 ਸਾਲ ਦਾ ਲੋਨ ਆ ਤੇ 5 ਸਾਲ ਚਲਾਓ।
ਹਾਂਜੀ,
ਅਗਰ ਤੁਸੀਂ 5 ਸਾਲ ਲੋਨ ਚਲਾਉਂਦੇ ਆ ਬਾਈ ਜੀ, ਫਿਰ ਉਹ ਤੁਹਾਨੂੰ ਜੋ ਫਲੈਟ ਰੇਟ ਆ ਉਨਾ ਹੀ ਲੱਗੂਗਾ ਜਿੰਨਾ ਦੱਸਿਆ ਜਾਂਦਾ।
ਠੀਕ ਹੈ,
ਠੀਕ ਹੈ ਜੀ। ਅਗਰ ਤੁਸੀਂ 2 ਸਾਲ ਚਲਾਇਆ ਤੇ 3 ਸਾਲ ਪਿੱਛੇ ਰਹਿ ਗਏ, ਫਿਰ ਤਾਂ ਤੁਹਾਨੂੰ ਵਿਆਜ ਵੱਧ ਲੱਗ ਗਿਆ, ਕਿਉਂਕਿ ਉਹ ਆ ਜਾਂਦਾ ਰਿਡਿਊਸਿੰਗ ਵਿਆਜ।
ਠੀਕ ਹੈ। ਹਾਂ, ਰਿਡਿਊਸਿੰਗ ਤੇ ਮੇਰੇ ਹਿਸਾਬ ਨਾਲ ਇਦਾਂ ਹੋ ਗਿਆ ਨਾ ਵੀਰੇ ਵੀ ਜਿਹੜੇ ਐਂਡ ਵਾਲੇ ਮੰਨ ਕੇ ਚੱਲੋ ਸਾਲ ਸਵਾ ਸਾਲ ਹੁੰਦਾ, ਉਹ 'ਚ ਵਿਆਜ ਦਰ ਬਹੁਤ ਘੱਟ ਜਾਂਦੀ ਆ, ਹਨਾ?
ਹਾਂਜੀ, ਘੱਟ। ਦੇਖੋ ਜੀ, ਰਿਡਿਊਸਿੰਗ ਦਾ ਮਤਲਬ ਇਹ ਆ ਕਿ ਪਹਿਲੋਂ ਵਿਆਜ ਤੇਜ਼ ਹੋਣਾ, ਜਿਵੇਂ ਜਿਵੇਂ ਅਮਾਉਂਟ ਘਟਦੀ ਜਾਂਦੀ ਵਿਆਜ ਐਂਡ ਤੱਕ ਘਟਦਾ ਜਾਂਦਾ।
ਹਾਂ, ਬਸ
ਉਹਦੀ ਐਵਰੇਜ ਕੱਢਾਂਗੇ ਤਾਂ ਆਪਾਂ ਨੂੰ ਜੋ ਫਲੈਟ ਦੱਸਿਆ ਜਾਂਦਾ ਉੱਥੇ ਆ ਜਾਂਦੇ ਆਪਾਂ।
ਉੱਥੇ ਆ ਜਾਂਦੇ ਆ।
ਹੁਣ ਉੱਪਰੋਂ ਆਏ ਆ, ਇੱਥੇ ਆ ਕੇ ਤੁਸੀਂ ਕੱਟ ਕਰਤਾ, ਤੁਸੀਂ ਹਾਈ ਇੰਟਰਸਟ ਦੇ ਦਿੱਤਾ।
ਠੀਕ ਹੈ।
ਜਦੋਂ ਲੋ ਇੰਟਰਸਟ ਦਾ ਬਿੱਲ ਆਇਆ, ਤੁਸੀਂ ਵਿਆਜ ਤੁਸੀਂ ਲੋਨ ਹੀ ਬੰਦ ਕਰਾਤਾ।
ਵੀ ਬਸ ਕੋਸ਼ਿਸ਼ ਇਦਾਂ ਰੱਖੋ ਬਈ ਤੁਸੀਂ ਫੁੱਲ ਲੋਨ ਭਰਨ ਦੀ ਸਾਰਾ ਹੀ।
ਹਾਂ, ਪੂਰਾ ਟਾਈਮ ਲੋਨ ਨੂੰ ਚਲਾਓ ਜੀ, ਉਹਦੇ 'ਚ ਤੁਹਾਨੂੰ ਬੈਨੀਫਿਟ ਆ।
ਹਾਂਜੀ,
ਅਗਰ ਤੁਹਾਡਾ ਮੰਨਿਆ ਕਿ ਤੁਸੀਂ ਲੈਣਾ ਹੀ ਲੋਨ ਹੀ 2 ਸਾਲ ਬਾਅਦ ਬੰਦ ਕਰਨਾ, ਕਰਾਓ ਹੀ 2 ਸਾਲ ਦਾ,
ਹਾਂ, 2 ਸਾਲ ਦਾ ਫਿਰ ਨਾ ਸਿਬਲ ਵੀ ਸਟਰੋਂਗ ਹੁੰਦਾ ਵੀਰੇ ਆਪਣਾ, ਹਨਾ?
ਸਟਰੋਂਗ ਹੁੰਦਾ ਜੀ। ਇਹ ਤਾਂ ਸੀਗੀ ਲੋਨ ਦੀ ਗੱਲ ਆ ਗਈ।
ਹਾਂ, ਤੇ ਇੱਕ ਗੱਲ ਵੀਰੇ, ਮੈਂ ਹੁਣ ਕੁਐਸਚਨ, ਮੈਂ ਕੁਐਸਚਨ ਬਾਈ ਕੁਐਸਚਨ ਕਰਾਂਗੇ ਆਪਾਂ।
ਜੀ ਜੀ ਜੀ।
ਲੋਨ ਲਈ ਕਿਹੜੇ ਕਿਹੜੇ ਡਾਕੂਮੈਂਟਾਂ ਦੀ ਲੋੜ ਪੈਂਦੀ ਆ?
ਦੇਖੋ ਜੀ, ਲੋਨ ਲਈ ਸਭ ਤੋਂ ਪਹਿਲਾਂ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੇ ਕੋਲ ਇਨਕਮ ਪ੍ਰੂਫ ਹੈਗਾ ਆ।
ਹਾਂਜੀ,
ਠੀਕ ਹੈ ਜੀ। ਇਨਕਮ ਪ੍ਰੂਫ ਕੀ ਹੁੰਦਾ ਕਿ ਤੁਸੀਂ ਕਿਹੜੀ ਚੀਜ਼ ਤੋਂ ਤੁਹਾਨੂੰ ਕਮਾਈ ਆ ਰਹੀ ਆ।
ਠੀਕ ਹੈ ਵੀਰੇ।
ਹੁਣ ਤੁਹਾਡੀ ਕਮਾਈ ਹੈਗੀ ਕੈਸ਼ ਦੀ, ਮੰਨ ਲਓ ਤੁਸੀਂ ਮਿਸਤਰੀ ਹੋ, ਮੇਰੇ ਬਹੁਤ ਵੀਰ ਭਰਾ ਜਿਨ੍ਹਾਂ ਕੋਲ ਸਿਰਫ ਕੈਸ਼ ਦਾ ਹੀ ਲੈਣ ਦੇਣਾ।
ਹਾਂਜੀ ਹਾਂਜੀ,
ਹੁਣ ਕੈਸ਼ ਦਾ ਲੈਣ ਦੇਣ ਦੇ ਵਿੱਚ ਕੀ ਹੁੰਦਾ ਕਿ ਉਹਨਾਂ ਦੇ ਕੋਲ ਇੱਕ ਪੇਪਰ ਫਾਰਮੈਲਿਟੀ ਨਹੀਂ ਹੁੰਦੀ। ਕੈਸ਼ ਆਇਆ, ਕੈਸ਼ ਖਰਚ ਲਿਆ, ਬੈਂਕ ਦੇ ਵਿੱਚ ਆਈ ਚਲਾਈ ਘੱਟ ਆ।
ਠੀਕ ਹੈ,
ਉਹਨਾਂ ਬੰਦਿਆਂ ਦਾ, ਵੀਰਾਂ ਦਾ ਲੋਨ ਹੋਣ ਦੇ ਚਾਂਸ ਘੱਟ ਹੁੰਦੇ ਆ, ਕਿਉਂਕਿ ਪੈਸੇ ਤਾਂ ਬਹੁਤ ਨੇ ਪਰ ਪੇਪਰਾਂ 'ਚ ਦਿਖਾਉਣ ਨੂੰ ਕੁਝ ਨਹੀਂ ਹੈ।
ਠੀਕ ਹੈ। ਉਹ ਮਤਲਬ ਵੀ ਬੈਂਕ ਦੇ ਵਿੱਚ ਵੀ ਸਟਰੋਂਗ ਚਾਹੀਦਾ ਬੰਦਾ ਨਾ।
ਸਟਰੋਂਗ ਚਾਹੀਦੀ। ਜਾਂ ਤੇ ਤੁਹਾਡੀ ਕੈਸ਼ ਦੀ ਆਈ ਚਲਾਈ ਹੈ, ਤੁਹਾਡੀ ਬੈਂਕਿੰਗ ਸਟਰੋਂਗ ਕਰ ਲਓ, ਆਈ ਚਲਾਈ ਵਧਾ ਲਓ, ਤਾਂ ਵੀ ਤੁਸੀਂ ਜੈਨੂਅਨ ਬਣ ਜਾਓਗੇ।
ਠੀਕ ਹੈ।
ਜਾਂ ਫਿਰ ਤੁਹਾਡੀ ਖਾਤੇ ਵਿੱਚ ਤਨਖਾਹ ਆਉਂਦੀ ਆ, ਮਹੀਨੇ ਦੇ ਮਹੀਨੇ ਤੁਹਾਨੂੰ 20,000 25,000 ਤੁਹਾਡੇ ਖਾਤੇ 'ਚ ਆ ਰਿਹਾ, ਉਹ ਤੁਹਾਡੀ ਬਣ ਗਈ ਇੱਕ ਜੈਨੂਅਨ ਇਨਕਮ ਸੋਰਸ।
ਹਾਂਜੀ, ਠੀਕ ਹੈ ਵੀਰੇ, ਠੀਕ ਹੈ ਵੀਰੇ।
ਤੇ ਤੁਸੀਂ ਨਾਲ ਇਨਕਮ ਟੈਕਸ ਦੀਆਂ ਰਿਟਰਨਾਂ ਫਿਲ ਕਰਦੇ ਹੋ, ਚਾਹੇ ਤੁਸੀਂ ਨਿਲ ਦੀ ਕਰਦੇ ਹੋ ਪਰ ਫਿਲ ਤੇ ਕਰਦੇ ਹੋ ਨਾ, ਉਹ ਵੀ ਤੁਹਾਡਾ ਇੱਕ ਪੱਕਾ ਪ੍ਰੂਫ ਬਣ ਗਿਆ।
ਹਾਂਜੀ,
ਉਸ ਬੇਸ ਤੇ ਤੁਹਾਨੂੰ ਬੈਂਕ ਜਿਹੜੀ ਲੋਨ ਦਿੰਦੀ, ਬਟ ਤੁਸੀਂ ਡਿਫਾਲਟਰ ਨਾ ਹੋਵੋ। ਪਹਿਲਾਂ ਲੋਨ ਅਗਰ ਕੋਈ ਚੱਲਦਾ ਆ, ਉਹਦੀਆਂ ਕਿਸ਼ਤਾਂ ਜਿਹੜੀਆਂ ਉਹ ਟਾਈਮ ਟੂ ਟਾਈਮ ਗਈਆਂ ਹੋਣ ਤੇ ਲੇਟ ਨਾ ਹੋਈਆਂ ਹੋਣ।
ਹਾਂਜੀ, ਓਕੇ, ਠੀਕ ਹੈ ਵੀਰੇ।
ਠੀਕ ਹੈ ਜੀ। ਉਹ ਚੀਜ਼ਾਂ ਪੈਰਾਮੀਟਰ ਬਹੁਤ ਜ਼ਰੂਰੀ ਨੇ ਲੋਨ ਲੈਣਾ।
ਹਾਂਜੀ ਹਾਂਜੀ,
ਤੇ NRI ਵੀਰਾਂ ਦਾ ਲੋਨ, ਤੁਸੀਂ ਇਹ ਕੁਐਸਚਨ ਪੁੱਛਿਆ ਸੀ ਮੈਨੂੰ, ਆਉਂਦੇ ਨੇ ਕਿ NRI ਵੀਰਾਂ ਦਾ ਲੋਨ ਹੋ ਸਕਦਾ ਕਿ ਨਹੀਂ।
ਹਾਂ, ਮੈਂ ਪੁੱਛਣਾ ਹੀ ਸੀ ਵੈਸੇ ਤੁਹਾਨੂੰ, ਤੁਸੀਂ ਆਪ ਨਹੀਂ ਦੱਸਤਾ।
ਹਾਂਜੀ, ਤੇ ਉਹਦਾ ਕੁਐਸਚਨ ਦਾ ਤੁਹਾਡੇ ਦਾ ਕੀ ਆਨਸਰ ਹੈਗਾ ਜੀ?
ਹਾਂਜੀ
NRI ਵੀਰਾਂ ਦਾ ਲੋਨ ਐਜ਼ it is ਨਹੀਂ ਹੋ ਪਾਉਂਦਾ ਜੀ।
ਹਾਂਜੀ,
ਉਹਨਾਂ ਨੂੰ ਲੋਨ ਲੈਣ ਵਾਸਤੇ ਇੱਥੇ ਦਾ ਕੋਈ ਬੰਦਾ ਰਿਪਰੈਜ਼ੈਂਟ ਕਰਨਾ ਪੈਂਦਾ।
ਠੀਕ ਹੈ,
ਉਹ ਉਹਨਾਂ ਦਾ ਬ੍ਰਦਰ ਹੋ ਸਕਦਾ, ਉਹਨਾਂ ਦੇ ਫਾਦਰ ਸਾਹਿਬ ਹੋ ਸਕਦੇ ਆ, ਉਹਨਾਂ ਦੇ ਮਦਰ ਹੋ ਸਕਦੇ ਆ, ਉਹਨਾਂ ਦੀ ਏਜ ਜਿਹੜੀ ਆ ਉਹ 60 ਸਾਲ ਤੋਂ ਘੱਟ ਹੋਵੇ ਜਾਂ ਉਹਨਾਂ ਦੇ ਵਾਈਫ ਹੋ ਸਕਦੇ ਆ।
ਠੀਕ ਹੈ।
ਮਤਲਬ ਕੀ ਆ ਕਿ ਉਹਨਾਂ ਦਾ ਕੋਈ ਇੱਥੇ ਵਾਲਾ ਬੰਦਾ ਉਹਨਾਂ ਦੀ ਇਨਕਮ ਸ਼ੋਅ ਕਰਕੇ, ਬਾਹਰਲਾ ਪੈਸਾ ਆ ਰਿਹਾ ਉਹਨਾਂ ਦੇ ਅਕਾਊਂਟ 'ਚ ਆਉਂਦਾ, ਉਹਨਾਂ ਦੀ ਇਨਕਮ ਬਾਹਰ ਦੀ ਹੋਊਗੀ ਤੇ ਲੋਨ ਈਜ਼ੀਲੀ ਹੋ ਜਾਏਗਾ, ਪਰ ਬੰਦਾ ਇੱਥੋਂ ਚਾਹੀਦਾ।
ਠੀਕ ਹੈ। ਓਕੇ। ਠੀਕ ਹੈ ਵੀਰੇ। ਠੀਕ ਹੈ।
ਇਹ NRI ਵੀਰਾਂ ਲਈ ਇਹ ਸੁਨੇਹਾ ਸੀ ਮੇਰਾ।
ਠੀਕ ਹੈ ਵੀਰੇ।
ਤੇ ਬਾਕੀ ਹੋਰ ਵੀ ਬਹੁਤ ਤਰ੍ਹਾਂ ਦੇ ਲੋਨ ਹੁੰਦੇ, ਕੁਝ ਪ੍ਰਾਈਵੇਟ ਹੁੰਦੇ ਆ, ਕੁਝ ਬੈਂਕ ਵਾਲੇ ਕਰਦੇ ਆ।
ਹਾਂਜੀ ਵੀਰੇ।
ਤੇ ਬਾਈ ਜੀ ਬੈਂਕ ਦਾ ਵਿਆਜ ਥੋੜ੍ਹਾ ਘੱਟ ਆ, ਪ੍ਰਾਈਵੇਟ ਦਾ ਥੋੜ੍ਹਾ ਜ਼ਿਆਦਾ ਆ।
ਹੂੰ ਹੂੰ ਹੂੰ। ਠੀਕ ਹੈ।
ਜਿੱਥੇ ਸਾਨੂੰ ਪ੍ਰਾਈਵੇਟ ਦੀ ਲੋੜ ਪੈਂਦੀ ਆ, ਅਸੀਂ ਉਹਨਾਂ ਦੀ ਸਹਾਇਤਾ ਵੀ ਲੈਂਦੇ ਆ।
ਠੀਕ ਹੈ ਵੀਰੇ।
ਜਿੱਥੇ ਸਾਨੂੰ ਡਾਇਰੈਕਟ ਛੇਤੀ ਪਤਾ ਸਿਬਲ ਠੀਕ ਆ, ਉੱਥੇ ਅਸੀਂ ਬੈਂਕਾਂ ਤੋਂ ਕਰਾ ਦਿੰਦੇ ਹਾਂ।
ਠੀਕ ਹੈ ਵੀਰੇ।
ਹਾਂਜੀ
ਇੱਕ ਵੀਰੇ ਇਹ ਵੀ ਹੋ ਗਿਆ ਵੀ ਆਪਾਂ ਨਾ ਗੱਡੀ ਕਿੱਦਾਂ ਦੀ ਲੈਣੀ ਚਾਹੀਦੀ ਆ, ਤੇ ਲੋਨ ਦੀ ਵੀ ਗੱਲ ਕਰ ਲਈ, NRI ਭਰਾਵਾਂ ਦੀ ਵੀ ਗੱਲ ਕਰ ਲਈ।
ਹਾਂਜੀ, ਬਿਲਕੁਲ, ਹਾਂਜੀ,
ਹੁਣ ਦੇਖੋ ਸਭ ਤਰ੍ਹਾਂ ਦੇ ਲੋਕ ਨੇ, ਮਿਡਲ ਕਲਾਸ ਵੀ ਨੇ, ਰਿਚ ਵੀ ਨੇ, ਹਨਾ।
ਬਿਲਕੁਲ, ਹਾਂਜੀ ਹਾਂਜੀ,
ਕਿਸੇ ਦੀ ਤਨਖਾਹ ਲੱਖ ਵੀ ਹੈ, ਕਿਸੇ ਦੀ ਆਪਾਂ ਕਹਦੇ ਵੀ ਕੁਝ ਵੀ ਹੈ ਨਹੀਂ, ਲਗਭਗ ਨਾ ਮਤਲਬ 10-15 ਹਜ਼ਾਰ।
ਬਿਲਕੁਲ ਜੀ।
ਕਿੱਦਾਂ ਦੇ ਬੰਦੇ ਨੂੰ ਕਿੱਦਾਂ ਦੀ ਕਾਰ ਲੈਣੀ ਚਾਹੀਦੀ ਆ?
ਦੇਖੋ ਜੀ, ਬੈਂਕ ਨੇ ਤੁਹਾਡੇ ਕੋਲ ਇੱਕੋ ਹੀ ਕੁਐਸਚਨ ਕਰਨਾ, ਅਗਰ ਤੁਹਾਡੀ ਤਨਖਾਹ 15,000 ਆ ਤੇ ਤੁਹਾਡੀ ਕਿਸ਼ਤ ਜਿਹੜੀ 5,000 ਤੋਂ ਵੱਧ ਨਾ ਬਣੇ, ਕਿਉਂਕਿ 10,000 ਤੁਸੀਂ ਫੈਮਿਲੀ ਲਈ ਵੀ ਰੱਖਣਾ ਨਾ ਆਪਣੇ ਲਈ।
ਹਾਂਜੀ। ਹੂੰ। ਠੀਕ ਹੈ। ਰੱਖਣਾ ਵੀਰੇ।
ਜੇ ਤੁਹਾਡੀ 15 ਤਨਖਾਹ ਆ, ਤੁਸੀਂ ਵੱਡੀ ਕਾਰ ਲੈ ਰਹੇ ਹੋ ਤੇ ਕਿਸ਼ਤ ਤੁਹਾਡੀ 10,000 12,000, ਤਾਂ ਬੈਂਕ ਨੂੰ ਤੁਸੀਂ ਜਸਟੀਫਾਈ ਨਹੀਂ ਕਰ ਸਕਦੇ।
ਹਾਂ ਹਾਂ।
ਉਹਨੇ ਕਹਿਣਾ ਯਾਰ 12,000 ਤੇ ਇੱਧਰ ਜਾ ਰਿਹਾ, 3,000 'ਚ ਗੁਜ਼ਾਰਾ ਕਿਵੇਂ ਕਰੇਗਾ?
ਹੂੰ
ਮਤਲਬ ਕੀ ਆ ਕਿ ਤੁਹਾਡੀ ਸਿਰਫ 30% ਜਿਹੜੀ ਅਮਾਉਂਟ ਆ ਉਹ ਵਿਆਜ ਵਿੱਚ ਹੋਵੇ, ਬਾਕੀ ਤੁਹਾਡੀ ਵੱਖਰੀ ਸੇਵਿੰਗ ਹੋਵੇ, ਤਾਂ ਤੁਹਾਨੂੰ ਬੈਂਕ ਜਸਟੀਫਾਈ ਕਰਦੀ ਆ।
ਹੂੰ। ਠੀਕ ਹੈ।
ਤੇ ਦੂਜਾ ਤੁਸੀਂ ਕੁਐਸਚਨ ਕੀਤਾ ਸੀ ਕਿ ਕਿਹੜਾ ਕੁਐਸਚਨ ਸੀ ਤੁਹਾਡਾ?
ਕਿੱਦਾਂ ਦੀ ਕਾਰ ਲੈਣੀ ਚਾਹੀਦੀ ਹੈ? ਮਤਲਬ ਵੀ 50,000 ਤੋਂ ਲੈ ਕੇ ਕਿੰਨੇ ਮਰਜ਼ੀ ਤੱਕ ਦੀ ਆਪਾਂ ਗੱਲ ਕਰ ਲਈਏ।
ਹਾਂਜੀ, ਦੇਖੋ ਜੀ, ਅਗਰ ਤਾਂ ਪਹਿਲੀ ਗੱਲ ਤਾਂ ਇਹ ਤੁਹਾਡਾ ਫਾਈਨਾਂਸ, ਚਾਦਰ ਦੇਖ ਕੇ ਤੁਸੀਂ ਪੈਰ ਆਪਦੇ ਪਸਾਰ ਲਏ, ਤੇ ਤੁਹਾਨੂੰ ਜੇ 2-2.5 ਲੱਖ ਦੀ ਗੱਡੀ ਆ, ਤੁਹਾਡੀ ਕਿਸ਼ਤ ਛੋਟੀ ਆ ਤੇ ਤੁਸੀਂ ਲੈ ਸਕਦੇ ਹੋ।
ਹੂੰ। ਹਾਂ। ਹਾਂਜੀ ਵੀਰੇ।
ਜੇ ਤੁਹਾਡੀ ਸੈਲਰੀ ਲੱਖ ਰੁਪਈਆ ਆ, ਤੁਹਾਨੂੰ 20,000 ਕਿਸ਼ਤ ਵੀ ਕੁਛ ਨਹੀਂ ਕਹਿਣਾ, ਤੁਹਾਨੂੰ 50,000 ਨੇ ਵੀ ਕੁਛ ਨਹੀਂ ਕਹਿਣਾ, ਤਾਂ ਤੁਸੀਂ 10 ਲੱਖ ਵਾਲੀ 20 ਲੱਖ ਵਾਲੀ ਕਾਰ ਵੀ ਲੈ ਸਕਦੇ ਹੋ, ਅਗਰ ਤੁਸੀਂ ਉਹਦੀ ਜਿਹੜੀ ਇੰਸਟਾਲਮੈਂਟ ਆ ਈਜ਼ੀਲੀ ਅਫੋਰਡ ਕਰ ਸਕਦੇ ਆ।
ਹਾਂ। ਹਾਂਜੀ ਵੀਰੇ। ਠੀਕ ਹੈ ਵੀਰੇ।
ਠੀਕ ਹੈ ਜੀ। ਹੁਣ ਦੂਸਰਾ ਬੰਦਾ ਇਹ ਆ ਕਿ ਜੇ ਇਸ ਬੰਦੇ ਨੇ ਪਹਿਲੀ ਵਾਰੀ ਗੱਡੀ ਲੈਣੀ ਆ ਤੇ ਉਹਨੂੰ ਕੁਛ ਨਹੀਂ ਪਤਾ ਕਾਰਾਂ ਬਾਰੇ, ਉਹ ਉਹਨਾਂ ਸੱਜਣਾ ਮਿੱਤਰਾਂ ਲਈ ਮੇਰਾ ਇੱਕੋ ਹੀ ਸੁਨੇਹਾ ਆ ਕਿ ਤੁਸੀਂ ਪੈਟਰੋਲ 'ਚ ਕਾਰ ਲਓ ਸਭ ਤੋਂ ਪਹਿਲਾਂ।
ਹੂੰ। ਹਾਂਜੀ ਵੀਰੇ।
ਜੇ ਤੁਸੀਂ ਪੁਰਾਣੀ ਕਾਰ ਦੇ ਸੈਗਮੈਂਟ ਜਾਂਦੇ ਆ, ਤੁਸੀਂ 10, 12, 13 ਮਾਡਲ ਦੇ ਸੈਗਮੈਂਟ ਜਾਣਾ ਚਾਹੁੰਦੇ ਆ, ਤੁਹਾਡਾ ਬਜਟ ਵੀ ਹੈਗਾ 3 ਤੋਂ 4 ਦੇ ਵਿੱਚ, ਤੇ ਪੁਰਾਣੀ ਕਾਰ 'ਚ ਜਾਣਾ ਤੇ ਪੈਟਰੋਲ ਸੈਗਮੈਂਟ 'ਚ ਜਾਓ, ਕਿਉਂਕਿ ਪੈਟਰੋਲ 'ਚ ਥੋੜ੍ਹੀ ਜਿਹੀ ਰਿਪੇਅਰ ਵੀ ਘੱਟ ਆ, ਪਲੱਸ ਤੁਹਾਨੂੰ ਪੈਟਰੋਲ ਨੂੰ ਬਹੁਤਾ ਮੇਨਟੇਨ ਕਰਨ ਦੀ ਜ਼ਰੂਰਤ ਨਹੀਂ ਪੈਂਦੀ।
ਹੂੰ ਹੂੰ। ਪੈਟਰੋਲ ਸੈਗਮੈਂਟ। ਠੀਕ ਹੈ ਵੀਰੇ। ਠੀਕ ਹੈ ਵੀਰੇ।
ਠੀਕ ਹੈ ਜੀ। ਮੰਨ ਲਓ ਤੁਸੀਂ 2 ਮਿੰਟ ਗੱਡੀ ਸਟਾਰਟ ਕੀਤੀ ਤਾਂ ਚੱਲ ਗਏ।
ਹੂੰ ਹੂੰ।
ਤੇ ਡੀਜ਼ਲ ਸੈਗਮੈਂਟ ਦੇ ਵਿੱਚ ਤੁਹਾਨੂੰ ਵਾਰਮ ਅਪ ਜ਼ਰੂਰੀ ਹੈ ਗੱਡੀ ਨੂੰ ਕਰਨਾ 3 ਤੋਂ 4 5 ਮਿੰਟ, ਪਲੱਸ ਉਹਦੀ ਮੇਨਟੇਨੈਂਸ, ਉਹਦਾ ਮੀਟਰ ਰੀਡਿੰਗ, ਸਾਰਾ ਕੁਝ ਤੁਹਾਨੂੰ ਪਤਾ ਹੋਣਾ, ਟੈਕਨੀਕਲ ਗੱਲਾਂ ਸਾਰੀਆਂ ਪਤਾ ਹੋਣੀਆਂ ਚਾਹੀਦੀਆਂ ਹਨਾ।
ਹਾਂਜੀ। ਠੀਕ ਹੈ ਵੀਰੇ।
ਕੂਲੈਂਟ ਕਿੱਥੇ ਆ, ਇੰਜਣ ਆਇਲ ਕਿੱਥੇ ਆ, ਬ੍ਰੇਕ ਆਇਲ ਕਿੱਥੇ ਆ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਸਾਹਮਣੇ ਹੋਣੀਆਂ ਚਾਹੀਦੀਆਂ, ਤੁਸੀਂ ਉਹਨਾਂ ਚੀਜ਼ਾਂ ਬਾਰੇ ਭੇਤੀ ਹੋਵੋ, ਤਾਂ ਕਿ ਗੱਡੀ ਕੋਈ ਤੁਹਾਨੂੰ ਸਿਗਨਲ ਦੇਵੇ, ਤੁਸੀਂ ਸਿਗਨਲ ਨੂੰ ਇਗਨੋਰ ਕਰ ਦੋ ਤੇ ਗੱਡੀ ਤੁਹਾਡੀ ਰਾਹ 'ਚ ਰੁਕ ਜੇ, ਇਹ ਕੰਮ ਹੋਏਗਾ ਜੀ ਤੁਹਾਡੇ ਨਾਲ।
ਠੀਕ ਹੈ ਵੀਰੇ। ਹੂੰ। ਓਕੇ। ਹਾਂ, ਇਹ ਕੰਮ ਨਹੀਂ ਹੋਣਾ ਚਾਹੀਦਾ।
ਹਾਂਜੀ।
ਠੀਕ ਹੈ ਬਾਈ। ਲੈ ਵੀ ਭਰਾਵੋ ਹਨਾ, ਇਹ ਚੀਜ਼ ਵੀ ਤੁਸੀਂ ਯਾਦ ਰੱਖਣੀ ਆ ਬਾਈ ਹਨਾ। ਜੇ ਤੁਹਾਡੇ ਲਈ ਮੰਨ ਕੇ ਸੰਦ ਬਈ ਮਹਿੰਗੇ ਆਪਾਂ ਰੱਖ ਦਿਆਂਗੇ, ਕੋਈ ਆਪਾਂ ਕਹਿੰਦੇ ਲੱਖ ਵੀ ਅੱਜ ਕੱਲ੍ਹ ਥੋੜੀ ਅਮਾਉਂਟ ਨਹੀਂ ਹੁੰਦੀ ਵੀਰੇ, ਤੁਹਾਡੇ ਲਈ ਲੱਖ ਦੀ ਵੀ ਕਾਰ ਹੈ ਨਾ, ਉਹਨੂੰ ਵੀ ਮੇਨਟੇਨ ਰੱਖੋ ਪੂਰਾ ਵੀ ਹਨਾ ਤੁਹਾਡਾ ਕੂਲੈਂਟ ਕਿੰਨਾ ਕੁ ਹੈ, ਤੁਹਾਡਾ ਤੇਲ ਘਰੋਂ ਵੈਸੇ ਪੈਟਰੋਲ ਵੀ ਆਪਾਂ ਚੈੱਕ ਕਰਕੇ ਚੱਲਦੇ ਆ ਵੀਰੇ, ਉਹੀ ਕੰਮ ਉਹਦਾ ਵੀ ਹਨਾ, ਮਗਲੈਲ ਕਿੰਨਾ ਗੱਡੀ ਦੇ ਵਿੱਚ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬਾਈ ਜੀ, ਕਦੇ ਵੀ ਕੋਈ ਵੀ ਮਸ਼ੀਨਰੀ ਆ ਜੀ, ਦੇਖੋ ਉਹਨੂੰ ਵਾਰਮ ਅਪ ਕਰਨ ਤੋਂ ਬਿਨਾਂ ਤੁਸੀਂ ਸੋਚ ਨਹੀਂ ਸਕਦੇ।
ਹੂੰ
ਉਹ ਕਦੇ ਵੀ ਜਿਵੇਂ ਬੰਦੇ ਨੂੰ ਵਾਰਮ ਅਪ ਤੋਂ ਬਿਨਾਂ ਇੰਜਰੀ ਹੋਣ ਦੇ ਚਾਂਸ ਹੈ ਨਾ ਜੀ, ਉੱਦਾਂ ਹੀ ਕਾਰਾਂ ਦਾ ਇੰਜਣ ਹੁੰਦਾ ਜੀ।
ਹਾਂ ਹਾਂ
ਇਹ ਮਸ਼ੀਨ ਦਾ ਕੋਈ ਵੀ ਪਾਰਟਸ ਆ, ਉਹਨੂੰ ਵਾਰਮ ਅਪ ਕਰਨਾ ਬਹੁਤ ਜ਼ਰੂਰੀ ਆ।
ਹੂੰ
ਲੁਬਰੀਕੇਸ਼ਨ ਫਿਲਮ ਜਿਹੜੀ ਬਣਨੀ ਬਹੁਤ ਜ਼ਰੂਰੀ ਆ। ਲੁਬਰੀਕੇਸ਼ਨ ਫਿਲਮ ਨਸਾਂ ਦੇ ਵਿੱਚ ਜਿਵੇਂ ਖੂਨ ਦੌੜਦਾ ਨਾ, ਉੱਦਾਂ ਹੀ ਤੇਲ ਦੌੜਨ ਲੱਗ ਜਾਏਗਾ।
ਹਾਂ ਹੂੰ
ਤੇਲ ਦੌੜੂਗਾ, ਹਰ ਇੱਕ ਪਾਰਟ ਨੂੰ ਤੇਲ ਲੱਗੇਗਾ, ਫਿਲਮ ਬਣੇਗੀ, ਤਾਂ ਉਹ ਗੱਡੀ ਦੀ ਲਾਈਫ ਵੱਧ ਜਾਏਗੀ।
ਹੂੰ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ, ਅਗਰ ਆਪਾਂ ਸਵੇਰੇ ਜਿੰਮ ਜਾਂਦੇ, ਜਾਂਦੇ ਸਾਰ ਨਹੀਂ ਆਪਾਂ 150 ਕਿਲੋ weight ਚੱਕ ਲਈਏ ਨਾ, ਉਹਨੂੰ ਥੋੜਾ ਟਾਈਮ ਲੱਗਦਾ, ਜਾਂਦੇ ਸਾਰ ਡੰਡ ਡੁੰਡ ਮਾਰਨੇ ਪੈਂਦੇ ਨੇ ਮਾੜੇ ਮੋਟੇ।
ਬਿਲਕੁਲ ਜੀ। ਦੇਖੋ ਜੀ, ਇੰਜਣ ਦੀ ਅਗਰ ਲਾਈਫ ਤੁਸੀਂ ਵਧਾਉਣੀ ਆ ਨਾ, ਇਨਹਾਂਸ ਕਰਨੀ ਆ, ਮੰਨ ਲਓ ਜਿਹੜਾ ਇੰਜਣ ਲੱਖ ਚੱਲਣਾ, ਅਗਰ ਉਹਨੂੰ ਵਾਰਮ ਅਪ ਕਰਕੇ ਚਲਾਉਂਗੇ ਨਾ, ਉਹ ਤੁਹਾਡਾ 3 ਲੱਖ ਚੱਲੇਗਾ।
ਹਾਂ ਹੂੰ ਠੀਕ ਹੈ।
ਸਮਝ ਲਓ 3 ਗੁਣਾ ਲਾਈਫ ਵੱਧ ਗਈ। ਹੁਣ ਤੁਸੀਂ ਸੁੱਤੇ ਉੱਠਦੇ ਹੋ ਸਵੇਰ ਨੂੰ ਤੇ ਤੁਸੀਂ ਕਿਆ ਕਰਦੇ ਆ, ਤੁਹਾਡੇ ਪਿੱਠ ਤੇ ਬੋਰੀ ਲੱਦਦੀ ਹੈ ਤੇ ਤੁਹਾਡੇ ਕੁਛ ਨਾ ਕੁਛ ਇੰਜਰੀ ਹੋ ਜਾਊਗੀ।
ਹੂੰ ਹੋ ਜੂਗੀ।
ਠੀਕ ਹੈ ਜੀ। ਇੱਦਾਂ ਹੀ ਇੰਜਣ ਆ, ਇਹਨੂੰ ਪਹਿਲਾਂ ਵਾਰਮ ਅਪ ਕਰੋ, ਫਿਰ ਇਹ 'ਤੇ ਲੋਡ ਪਾਓ, ਫਿਰ ਗੇਅਰ ਪਾ ਕੇ ਚਲਾਓ।
ਓਕੇ।
ਠੀਕ ਹੈ ਜੀ। ਇਹ ਬਹੁਤ ਜ਼ਰੂਰੀ ਟੈਕਨੀਕਲ ਗੱਲਾਂ ਹੁੰਦੀਆਂ ਜੀ।
ਹੂੰ
ਤੇ ਦੂਸਰੀ ਗੱਲ ਇਹ ਆ ਕਿ ਜਦੋਂ ਵੀ ਤੁਸੀਂ ਕੋਈ ਨਵੀਂ ਕਾਰ ਲੈਣ ਜਾਂਦੇ ਹੋ ਨਾ ਜੀ, ਤੇ ਡੀਲਰ ਕੋਲੋਂ ਗਰੰਟੀ ਜੋ ਵੀ ਉਹ ਤੁਹਾਨੂੰ ਦੱਸ ਰਹੇ ਆ, ਗਰੰਟੀ ਦਾ ਮਤਲਬ ਪਤਾ ਕੀ ਹੁੰਦਾ ਜੀ? ਤੁਹਾਨੂੰ ਦੱਸ ਕੇ ਦੇਣੀ ਚੀਜ਼, ਰੀਪੇਂਟ ਕਿੱਥੋਂ ਹੈ, ਐਕਸੀਡੈਂਟਲ ਮਾਈਨਰ ਆ ਕਿ ਮੇਜਰ ਆ, ਇੰਜਣ ਦੀ ਕੰਡੀਸ਼ਨ ਕੀ ਹੈ, ਉਹ ਚੀਜ਼ਾਂ ਤੁਹਾਨੂੰ ਡੀਲਰ ਨੇ ਦੱਸਣੀਆਂ, ਉਹ ਤੁਹਾਨੂੰ ਘਰ ਤੋਂ ਨਹੀਂ ਪਤਾ ਲੱਗਣੀ।
ਹੂੰ ਹੂੰ ਹਾਂ
ਠੀਕ ਹੈ ਜੀ। ਜਾਂ ਤੁਸੀਂ ਕੋਈ ਮਕੈਨਿਕ ਲੈ ਕੇ ਜਾਓਗੇ, ਮਕੈਨਿਕ ਨੂੰ ਨਾਲ ਲੈ ਕੇ ਜਾਓਗੇ, ਉਹਨੂੰ ਖਰਚਾ ਦਿਓਗੇ, ਮਤਲਬ ਸਾਡੇ ਕੋਲ ਆਉਂਗੇ ਤਾਂ ਤੁਹਾਨੂੰ ਮਕੈਨਿਕ ਦੀ ਜ਼ਰੂਰਤ ਨਹੀਂ ਪੈਣੀ, ਕਿਉਂਕਿ ਅਸੀਂ ਗੱਡੀਆਂ ਵੇਚਦੇ ਹਾਂ ਆਪਣੀ ਗਰੰਟੀ 'ਤੇ।
ਹੂੰ ਠੀਕ ਹੈ ਵੀਰੇ।
ਹਾਂਜੀ
ਅੱਛਾ, ਇੱਕ ਲਾਸਟ ਕੁਐਸਚਨ ਆਪਾਂ ਕਰਦੇ ਹਾਂ ਵੀਰੇ ਹਨਾ। ਦੇਖੋ ਹਰੇਕ ਕਾਰ ਦਾ ਅਲੱਗ-ਅਲੱਗ ਰੇਟ ਹੁੰਦਾ, ਮੰਨ ਕੇ ਚੱਲੀਏ ਅਗਰ ਆਪਾਂ ਬਲੈਰੋ ਖੜੀ ਆ ਆਪਣੇ ਲਵੇ ਹਨਾ, ਤੇ ਇਹ ਵਾਲੀ ਕਾਰ ਹੈ ਵੀਰੇ ਜਿਵੇਂ ਹਨਾ, ਵੀ ਕਈ ਵਾਰ ਕੀ ਹੁੰਦਾ ਵੀਰੇ ਹਨਾ, ਲੋਕ ਮੈਸੇਜ ਕਰਦੇ ਬਾਈ ਯਾਰ ਤੁਹਾਡੀ ਕਾਰ ਮਹਿੰਗੀ ਹੈ, ਉਹ ਮਹਿੰਗੀ ਸਸਤੀ ਦਾ ਕੀ ਮਤਲਬ ਆ ਵੀਰੇ ਹਨਾ?
ਹਾਂਜੀ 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 ਹਾਂਜੀ।
ਕਈ ਵਾਰ ਹੁਣ ਮੈਂ ਤੁਹਾਡੀ ਇੱਕ ਗੱਲ ਹੋਰ ਆਪਦੇ ਵੱਲੋਂ ਹੋਰ ਥੋੜਾ ਬਰੀਫ ਕਰਦਾ ਵੀ ਕਈ ਵਾਰ ਜਿਵੇਂ ਹਨਾ ਉੱਪਰ ਕੁਝ ਲੱਗਿਆ ਹੁੰਦਾ ਉਹਦੇ ਤੇ, ਆਪਾਂ ਕਹਿੰਦੇ ਕੋਈ ਅਸੈਸਰੀ ਲੱਗੀ ਹੁੰਦੀ, ਜਿਵੇਂ ਐਦਾਂ ਦੀ ਕੋਈ ਗੱਲ ਦੱਸੋ ਵੀ ਜਿਹੜੇ ਤਿੰਨ ਚਾਰ ਡਿਫਰੈਂਸ ਆ ਜਾਣ ਰੇਟਾਂ ਦੇ।
ਬਾਈ ਜੀ। ਬਿਲਕੁਲ ਬਾਈ ਜੀ, ਇੱਕ ਤਾਂ ਹੁੰਦੀ ਅਸੈਸਰੀ। ਦੇਖੋ, ਅਸੈਸਰੀ ਕੋਈ ਬਹੁਤੀ ਮਹਿੰਗੀ ਆਈਟਮ ਨਹੀਂ, 5-7 ਹਜ਼ਾਰ ਜਾਂ 10,000 'ਚ ਕਾਫੀ ਅਸੈਸਰੀ ਲੱਗ ਜਾਂਦੀ ਹੈ।
ਹਾਂਜੀ ਹਾਂਜੀ ਹਾਂ
ਬਟ ਮਹਿੰਗੀ ਆਈਟਮ ਕੀ ਆ, ਜਿਹੜੀ ਗੌਰ ਦੇਣ ਵਾਲੀ ਗੱਲ, ਉਹ ਹੈਗੀ ਅਲਾਏ ਤੇ ਟਾਇਰ ਪਹਿਲਾ ਜਿਹੜਾ ਆ।
ਠੀਕ ਹੈ ਵੀਰੇ। ਹਾਂਜੀ
ਹੁਣ ਅਗਰ ਅਲਾਏ ਤੇ ਟਾਇਰ ਹੀ ਤੁਹਾਡੇ 50,000 ਜਾਂ ਲੱਖ ਦੇ ਗੱਡੀ ਨੂੰ ਲੱਗ ਗਏ, ਤੇ ਉਹ ਯਕੀਨਨ ਉਹਦਾ ਰੇਟ ਆ ਜਿਹੜਾ ਉਹ 50,000 ਜਾਂ ਲੱਖ ਵਧੂਗਾ।
ਹੂੰ ਠੀਕ ਹੈ ਵੀਰੇ, ਵਧੂਗਾ।
ਹਾਂਜੀ।
ਹਾਂਜੀ,
ਤੇ ਜਿਵੇਂ ਕਿ ਆਪਾਂ ਐਗਜ਼ਾਮਪਲ ਲਈਏ, ਆਪਣੇ ਕੋਲ ਦੋ ਗੱਡੀਆਂ ਖੜੀਆਂ ਨੇ ਦੇਖੋ।
ਆਹ ਵਾਲੀ ਗੱਡੀਆਂ ਨੇ ਗੁਰਪ੍ਰੀਤ ਦਿਖਾ ਦੂਗਾ।
ਹਾਂਜੀ, ਆਹ ਬਲੈਰੋ ਖੜੀ ਆ ਜੀ, ਇੱਕ ਉਹ ਦੂਸਰੀ ਬਲੈਰੋ, ਇੱਕ ਖੜੀ ਆ ਜੀ ਸਿੰਪਲ ਟਾਇਰਾਂ ਦੇ ਨਾਲ, ਇੱਕ ਖੜੀ ਆ ਐਕਸਟਰਾ ਅਲਾਈਜ਼ ਨਾਲ।
ਹਾਂਜੀ ਹਾਂ ਹਾਂ
ਹੁਣ ਇਹ ਅਲਾਏ ਜਿਹੜੇ ਆ 50 ਤੋਂ 60,000 ਰੁਪਈਆ ਇਹ ਕੋਸਟ ਕਰਦੇ ਆ, ਤੇ ਉਹ ਟਾਇਰ ਜਿਹੜੇ ਆ ਉਹ ਸਸਤੇ ਨੇ।
ਇਹ ਕਰਦੇ ਨੇ ਵੀਰੇ। ਹਾਂਜੀ,
ਠੀਕ ਹੈ ਜੀ। ਮੰਨ ਕੇ ਚੱਲੋ ਇਹ ਟਾਇਰ 20 ਦੇ ਆ ਤੇ ਇਹ 60 ਦੇ ਆ, ਓਬਵੀਅਸਲੀ ਇਹਦਾ 40,000 ਰੇਟ ਵੱਧ ਗਿਆ, ਹਨਾ ਜੀ।
ਇਹਦਾ ਵੱਧ ਗਿਆ।
ਜੇ ਇਹਨੂੰ ਸਿੰਪਲ ਕਰ ਦਈਏ 40 ਘੱਟ ਗਏ, ਜਿਵੇਂ ਇਹਦਾ ਰੇਟ ਅਸੀਂ 775 ਰੱਖਿਆ, ਇਹ ਰਹਿ ਜੂਗੀ 7.25 ਦੀ ਜਾਂ 7.30 ਦੀ, 40,000 ਰੇਟ ਘੱਟ ਗਿਆ ਜੀ।
ਹਾਂਜੀ, ਠੀਕ ਹੈ। ਹਾਂਜੀ, ਘਟ ਗਿਆ ਵੀਰੇ।
ਤੇ ਉਸ ਤੋਂ ਇਲਾਵਾ ਹੋਰ ਚੀਜ਼ਾਂ ਕਿਹੜੀਆਂ ਹੁੰਦੀਆਂ, ਜਿਵੇਂ ਕੋਈ ਕਿਸੇ ਵੀਰ ਨੇ ਵਿੱਚ ਸਿਸਟਮ ਮਹਿੰਗਾ ਲਾਤਾ, 40-50 ਹਜ਼ਾਰ ਦਾ ਸਿਸਟਮ ਲੱਗ ਗਿਆ, ਆਮ ਸਿਸਟਮ ਤੇ 10 ਤੋਂ 15 ਜਾਂ 20 ਹਜ਼ਾਰ 'ਚ ਲੱਗ ਜਾਂਦਾ ਹੈ, ਪਰ ਜਿਹਦਾ ਕੋਈ ਐਕਸਟਰਾ ਆਰਡੀਨਰੀ ਚੀਜ਼ ਲੱਗ ਗਈ 50-60 ਹਜ਼ਾਰ ਦੀ, ਚਲੋ ਉਹਦਾ 25,000 ਦਾ ਵਧੂਗਾ।
ਹੂੰ ਹੂੰ ਹਾਂ ਹਾਂ, ਹਾਂਜੀ,
ਠੀਕ ਹੈ ਜੀ, ਉਹ ਵੀ ਚੀਜ਼ ਨੂੰ ਮਹਿੰਗੀ ਕਰਦਾ।
ਹੂੰ ਹੂੰ
ਪਲੱਸ ਅਗਰ 3D mat ਗਿਆ, ਬਾਕੀ ਚੀਜ਼ਾਂ ਬਾਈ ਜੀ ਅਸੈਸਰੀਜ਼ ਇਸ ਤੋਂ ਇਲਾਵਾ ਜੋ ਵੀ ਹੈ ਨਾ, ਉਹ ਬਹੁਤੀਆਂ ਕੋਸਟ ਨਹੀਂ ਕਰਦੀਆਂ।
ਹਾਂ। ਇੱਕ ਚੀਜ਼ ਜਿਵੇਂ ਹੋਰ ਵੀ ਹੁੰਦੀ ਹੈ ਵੀਰੇ ਹਨਾ, ਜੇ ਮੰਨ ਕੇ ਚੱਲੋ ਵੀਰੇ ਆ ਵੀ 19 ਮਾਡਲ ਹੈ, ਆ ਵੀ 19 ਮਾਡਲ ਹੈ, ਰੇਟ ਕਈ ਵਾਰ ਸੇਮ ਹੋ ਗਏ, ਅਸੈਸਰੀ ਸੇਮ ਲੱਗੀ ਹੁੰਦੀ ਹੈਗੀ।
ਹਾਂਜੀ,
ਉੱਥੇ ਕੀ ਹੁੰਦਾ ਕਈ ਵਾਰ ਵੇਰੀਐਂਟ ਦਾ ਤੇ ਓਨਰ ਦਾ।
ਓਨਰ ਦਾ ਬਿਲਕੁਲ ਸਹੀ।
ਹਾਂ, ਓਨਰ ਦਾ।
ਹੁਣ ਪਹਿਲੇ ਨਾਂ ਦੀਆਂ ਗੱਡੀਆਂ ਦਾ ਰੇਟ ਥੋੜ੍ਹਾ ਠੀਕ ਆ, ਵਧੀਆ, ਦੂਜੇ ਨਾਂ ਦੀਆਂ ਦਾ 10-20 ਹਜ਼ਾਰ ਘੱਟ ਗਿਆ, ਹੁਣ ਤੀਜੇ ਨਾਂ ਦੀ ਗੱਡੀ ਦਾ ਰੇਟ ਹੋਰ ਘੱਟ ਗਿਆ।
ਹਾਂ ਹਾਂ ਹਾਂ। ਹੁਣ ਜਿਵੇਂ ਹੁਣ ਇਹਨਾਂ ਦੀ ਆਪਾਂ ਲਾ ਲਈ ਵੀਰੇ, ਇਹ ਮਾਡਲ ਕਿੰਨਾ ਹੈ?
ਬਾਈ ਜੀ ਇਹ ਦੋਨੇ ਹੀ, ਇਹ 19 ਮਾਡਲ ਹੈ, ਇਹ 18 ਮਾਡਲ ਹੈ।
ਇਹ ਵੀ 19 ਮਾਡਲ ਹੈ, ਇਹ 18 ਮਾਡਲ ਹੈ।
ਹਾਂਜੀ, ਇਹ ਹੈਗੀ SLX, ਇਹ ਟੌਪ ਮਾਡਲ ਹੈ।
SLX, ZLX।
ਠੀਕ ਹੈ, ਇੱਕ ਤਾਂ ਇਹ ਡਿਫਰੈਂਸ ਹੋ ਗਿਆ।
ਹਾਂਜੀ,
ਅਸੀਂ ਦੋਨਾਂ ਦਾ ਰੇਟ ਪ੍ਰਾਈਸ ਸੇਮ ਕਿਉਂ ਰੱਖਿਆ ਆ?
ਸੇਮ ਰੱਖਦਾ।
ਕਿਉਂਕਿ ਇਹ ਮਾਡਲ ਇਸ ਤੋਂ ਇੱਕ ਉੱਪਰ ਵਾਲਾ ਆ, ਪਲੱਸ ਇਹਨੂੰ ਅਲਾਏ ਵੀ ਲੱਗੇ ਆ, ਤਾਂ ਇਹਦੇ ਬਰਾਬਰ ਇਹਦਾ ਰੇਟ ਆ ਗਿਆ।
ਹਾਂਜੀ, ਅਲਾਏ ਵੀ ਲੱਗੇ ਇਹਦੇ ਭਰਾ ਇੱਕ ਸਾਲ ਨੀਚੇ ਆ ਇਹ ਤੇ ਟੌਪ ਮਾਡਲ ਆ ਗਈ।
ਜੇ ਇਹ ਸਿੰਪਲ ਹੁੰਦੀ ਤਾਂ ਇਹ ਸਸਤੀ ਹੋ ਜਾਣੀ ਸੀ। ਹਾਂਜੀ, ਟੌਪ ਮਾਡਲ ਹੈ,
ਇਹ ਨੀਵਾਂ ਮਾਡਲ ਹੈ ਤੇ ਇਹਦੇ ਅਲਾਏ ਘੱਟ ਨੇ, ਉੱਚਾ ਮਾਡਲ ਤੇ ਅਲਾਏ ਹੈ ਨਹੀਂਗੇ ਹਨਾ, ਤੇ ਇਹਦੇ ਨਾਲ ਵੀ ਫਰਕ ਪੈ ਗਿਆ।
ਲਾਏ ਘੱਟ ਨੇ, ਲਾਏ ਹੈ ਨਹੀਂ ਗੇ, ਪੈ ਗਿਆ
ਮਤਲਬ ਵੀ ਕੁਛ ਹੈ ਨਾ, ਇਹਨਾਂ ਦੀ ਚੀਜ਼ਾਂ ਦੇ ਨਾਲ ਤੁਹਾਡਾ ਰੇਟ ਦਾ ਵੀ ਡਿਫਰੈਂਸ ਆ ਜਾਂਦਾ।
ਬਿਲਕੁਲ ਬਾਈ ਜੀ। ਹੁਣ ਅੱਜ ਕੱਲ੍ਹ ਜੇ ਦੇਖਿਆ ਜਾਵੇ ਅਲਾਏ ਇਸ ਜਿਹੜੇ, ਜੇ ਅਗਰ 20 ਇੰਚ ਅਲਾਏ 'ਚ ਜਾਂਦੇ ਆਪਾਂ, ਤੇ 20 ਇੰਚ ਅਲਾਏ ਤਾਂ ਬਾਈ ਜੀ ਲੱਖ ਪਲੱਸ ਚੱਲ ਜਾਂਦੇ ਆ ਈਜ਼ੀਲੀ।
ਹਾਂਜੀ ਹਾਂ, ਮੈਂ ਪਵਾਏ ਨੇ ਪਤਾ ਮਿੱਤਰਾਂ ਨੂੰ ਬਾਈ, ਲੱਖ 1.25 ਲੱਖ ਰੁਪਏ ਦੇ ਲਾਏ ਟਾਇਰ ਪੈਂਦੇ ਨੇ ਕੰਪਲੀਟ ਬਾਈ।
ਹਾਂਜੀ, ਚੱਲ ਗਏ। ਹੁਣ ਮੰਨ ਲਓ ਤੁਸੀਂ 1.25 ਲੱਖ ਰੁਪਈਆ ਕਾਰ ਤੇ ਲਾ ਕੇ ਗੱਡੀ ਖੜੀ ਕਰਤੀ ਆ, ਤੇ ਤੁਹਾਨੂੰ ਕੀ ਲੋੜ ਸੀ?
ਹਾਂਜੀ
ਤੁਸੀਂ ਤਾਂ ਚਲਾਉਣੀ ਆ। ਹੁਣ ਡੀਲਰ ਨੂੰ ਕੀ ਲੋੜ ਹੈ ਅਲਾਇਆਂ ਦੀ?
ਹਾਂ
ਡੀਲਰ ਨੇ ਤਾਂ ਪੈਸੇ ਲਾਏ ਦੇ ਨਾਲ ਲੈਣੇ ਤੁਹਾਡੇ ਕੋਲ।
ਹਾਂ,
ਕਿਉਂ ਜੀ? ਕਿਉਂਕਿ ਲੱਖ ਰੁਪਈਆ ਮਹਿੰਗੀ ਹੋਣੀ ਕਾਰ, ਉਹਨੇ ਲੱਖ ਰੁਪਈਆ ਨਾਲ ਲਊਗਾ।
ਮਹਿੰਗੀ ਹੋਣੀ ਹੈ ਵੀਰੇ।
ਤੁਸੀਂ ਖੁਦ ਪਵਾਓਗੇ, ਤੁਹਾਨੂੰ ਵੀ ਲੱਖ 1.25 ਲੱਖ ਲਾਉਣਾ ਪੈਣਾ।
ਹਾਂ, ਉਹ ਲਾਉਣਾ ਹੀ ਪੈਣਾ। ਜੇ ਤੁਹਾਨੂੰ ਨਾਲ ਮਿਲ ਰਹੇ ਨੇ ਬਈ ਹਨਾ, ਤੁਹਾਨੂੰ ਜਾ ਕੇ ਮਿਹਨਤ ਨਹੀਂ ਕਰਾਉਣੀ ਪੈਂਦੀ। ਹੁਣ ਬੰਦਾ ਦਿਹਾੜੀ ਭੰਨ ਕੇ ਜਾਊਗਾ ਫਿਰ ਉਹਦਾ ਫਾਇਦਾ ਕਿਆ?
ਬਿਲਕੁਲ ਜੀ ਬਾਈ ਜੀ, ਟਾਈਮ ਬਚ ਗਿਆ ਤੁਹਾਡਾ, ਸਮਾਂ ਜਿਹੜਾ ਬਹੁਤ ਕੀਮਤੀ ਪ੍ਰੇਸ਼ੀਅਸ ਆ।
ਹਾਂ ਹਾਂ
ਹੁਣ ਜਿਹੜਾ ਸਮਾਂ ਬਚ ਜਾਣਾ ਸਾਡਾ ਵੀ, ਸਾਡਾ ਤਾਂ ਚਲੋ ਡਿਊਟੀ ਆ, ਅਸੀਂ ਤਾਂ ਕਾਰ ਨੂੰ ਅਸੈਸਰੀ ਲਾ ਕੇ ਦੇਣੀ ਆ, ਬਟ ਜੇ ਤੁਸੀਂ ਆਪ ਲਾਉਂਗੇ ਤੁਹਾਡਾ ਵੀ ਸਮਾਂ ਖਰਾਬ ਹੋਣਾ।
ਹਾਂ ਹੂੰ
ਤੇ ਇਸ ਕਰਕੇ ਤਿਆਰ ਗੱਡੀ ਲੈਣ 'ਚ ਹੀ ਬੈਨੀਫਿਟ ਆ।
ਹਾਂਜੀ ਵੀਰੇ,
ਆਪ ਤਿਆਰ ਕਰਾਉਂਗੇ ਤੁਹਾਡਾ ਸਮਾਂ ਵੀ ਲੱਗੇਗਾ, ਤੁਹਾਨੂੰ ਕੋਸਟ ਵੀ ਜ਼ਿਆਦਾ ਪੈਣੀ ਹੈ ਜੀ।
ਸਹੀ ਗੱਲ ਹੈ ਵੀਰੇ।
ਠੀਕ ਹੈ ਜੀ, ਇਹ ਫੈਕਟਰ ਆ ਜਿਹੜੇ ਤੁਹਾਨੂੰ।
ਠੀਕ ਹੈ ਵੀਰੇ,
ਬਾਕੀ ਮੇਰੇ NRI ਭਰਾਵਾਂ ਲਈ ਜਿਹੜੇ ਸਾਡੇ ਲੋਕਲ ਹੈਗੇ ਆ, ਉਹਨਾਂ ਲਈ ਤਾਂ ਗੱਡੀਆਂ ਅਸੀਂ ਰੈਂਟਲ 'ਤੇ ਵੀ ਅਵੇਲੇਬਲ ਕੀਤੀਆਂ ਹੋਈਆਂ।
ਓਕੇ। ਹਾਂ, ਇਹ ਵੀ ਗੱਲ ਰਹਿ ਗਈ ਆਪਣੀ।
ਹਾਂਜੀ, ਉਹ ਰੈਂਟ 'ਤੇ ਅਵੇਲੇਬਲ ਆ ਜੀ। ਜਿਹੜੇ ਸਾਡੇ ਦੂਰ ਦੇ ਭਰਾ ਆ, ਉਹਨਾਂ ਕੋਲੋਂ ਅਸੀਂ ਬਾਏ ਬੈਕ ਲੈਂਦੇ ਆ।
ਠੀਕ ਹੈ।
ਬਾਏ ਬੈਕ ਦਾ ਕੀ ਮਤਲਬ ਸਮਝਾ ਦਿੰਦੇ ਆ ਜੀ, ਕਿ ਜਦ 10 ਲੱਖ ਦੀ ਗੱਡੀ ਆ ਨਾ ਜੀ, 10 ਲੱਖ ਲੈ ਕੇ ਉਹਨਾਂ ਨੂੰ ਗੱਡੀ ਦੇ ਦਿੱਤੀ, ਉਹਨਾਂ ਦਾ ਰੈਂਟ ਮੁਕਾ ਲਿਆ ਇੱਕ ਮਹੀਨੇ ਦਾ, ਤੇ ਤੁਹਾਡਾ 1000 ਰੁਪਈਆ ਰੈਂਟ ਆ ਦਿਹਾੜੀ ਦਾ, ਤੇ 30,000 ਕੱਟ ਕੇ ਤੁਹਾਨੂੰ ਬਾਕੀ ਵਾਪਸ ਆ ਗਿਆ।
ਹਾਂਜੀ, ਠੀਕ ਹੈ ਵੀਰੇ। ਹਾਂਜੀ, ਠੀਕ ਹੈ।
ਠੀਕ ਹੈ ਜੀ, ਉਹਨੂੰ ਕਹਿੰਦੇ ਬਾਏ ਬੈਕ। ਜਿਹੜੇ ਸਾਡੇ ਲੋਕਲ ਕਸਟਮਰ ਆ, ਜਿਨ੍ਹਾਂ 'ਤੇ ਸਾਨੂੰ ਗਰੰਟੀ ਦੀ ਵਾਰੰਟੀ ਦੀ ਲੋੜ ਨਹੀਂ ਪੈਂਦੀ, ਉਹਨਾਂ ਨੂੰ ਅਸੀਂ ਥੋੜ੍ਹੇ ਪੈਸੇ ਲੈ ਕੇ, ਜਿੱਦਾਂ ਕੁਛ ਪਾਰਟ ਪੇਮੈਂਟ ਲੈ ਕੇ ਕਾਰ ਦੇ ਦਿੱਤੀ ਆ ਤੇ ਬਾਕੀ ਪੇਪਰ ਵਰਕ ਕਰ ਲਈਦਾ।
ਠੀਕ ਹੈ, ਓਕੇ।
ਉਹ ਰੈਂਟਲ ਗੱਡੀਆਂ ਵੀ ਅਵੇਲੇਬਲ ਆ, ਤੁਸੀਂ ਆ ਸਕਦੇ ਹੋ ਮੇਰੇ ਵੀਰ ਜੀ ਸਦਕੇ ਵੱਖਰੀਆਂ।
ਰੈਂਟ ਤੇ ਕਿੰਨੇ ਕੁ ਰੁਪਏ ਤੋਂ ਸਟਾਰਟ ਆ ਵੀਰੇ?
ਬਾਈ ਜੀ, ਰੈਂਟ ਤੇ ਛੋਟੀ ਕਾਰ ਜਿਹੜੀ 1000 ਰੁਪਏ ਤੋਂ ਸਟਾਰਟ ਹੋ ਜਾਂਦੀ।
ਠੀਕ ਹੈ, ਬਾਕੀ ਜਿੰਨੇ ਮਰਜ਼ੀ ਤੱਕ 8-10 ਹਜ਼ਾਰ ਤੱਕ।
ਹਾਂਜੀ, ਬਾਕੀ 2000, 3000, 4000, ਜਿੰਨਾ ਮਹਿੰਗੀ ਗੱਡੀ ਉਨਾ ਰੈਂਟ ਜ਼ਿਆਦਾ।
ਠੀਕ ਹੈ ਬਾਈ, ਗੌਰ ਕਰਿਓ ਗੱਲ ਤੇ ਬਾਈ ਹਨਾ। ਨੰਬਰ ਮੈਂ ਪਾਤੇ ਨੇ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰ ਦਿਓ ਬਾਈ ਹਨਾ, ਤੇ ਜੇ ਨਹੀਂ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਖਬਰ ਕਿਸੇ ਹੋਰ ਨੂੰ ਚੰਗੀ ਲੱਗੇ ਜੇ ਬਾਈ ਹਨਾ।
ਨਹੀਂ ਨਹੀਂ ਬਿਲਕੁਲ ਜੀ, ਮੇਰੇ ਵੀਰ ਜਿਨ੍ਹਾਂ ਨੂੰ ਵੀ ਸਾਡੀ ਗੱਲਾਂ ਤੋਂ ਗੁੱਸਾ ਲੱਗਾ ਉਹਨਾਂ ਨੂੰ ਸੌਰੀ ਆ। ਬਾਕੀ ਕੋਈ ਚੰਗਾ ਸੁਝਾਅ ਤੁਹਾਡੇ ਕੋਲ ਹੈਗਾ ਤੁਸੀਂ ਵੀ ਸਾਨੂੰ ਦਿਓ। ਅਸੀਂ ਕੋਈ ਇੰਨੇ ਪਰਫੈਕਟ ਨਹੀਂ ਹੈਗੇ ਕਿ ਅਸੀਂ ਕਾਰ ਬਾਜ਼ਾਰ ਖੋਲ੍ਹਿਆ ਅਸੀਂ ਪਰਫੈਕਟ ਹਾਂ।
ਹਾਂ ਵੀ ਅਸੀਂ ਉੱਦਾਂ ਦਾ ਕਨਸੈਪਟ ਵੀ ਲੈ ਗਏ,
ਅਸੀਂ ਤੁਹਾਡੇ ਕੋਲੋਂ ਸਿੱਖਣਾ, ਤੁਹਾਡੇ ਕੋਲ ਬਹੁਤ ਜਾਣਕਾਰੀ ਮਿਲਣੀ ਸਾਨੂੰ।
ਜਿੰਨੀ ਕੁ ਨੌਲੇਜ ਆ ਬਾਈ ਹਨਾ ਆਪਾਂ ਨੂੰ, ਉਨੀ ਕੁ ਆਪਾਂ ਤੁਹਾਨੂੰ ਦੱਸ ਦਿੰਦੇ ਆਂਗੇ।
ਹਾਂਜੀ ਹਾਂਜੀ,
ਤੇ ਬਸ ਵੀਡੀਓ ਕਰਦੇ ਸ਼ੇਅਰ, ਮਿਲਾਂਗੇ ਬਹੁਤ ਛੇਤੀ ਨਵੀਆਂ ਕਾਰਾਂ ਦੇ ਨਾਲ ਬਾਈ। ਸਤਿ ਸ਼੍ਰੀ ਅਕਾਲ ਜੀ।
thank you so much.